ਸੁੱਚਾ ਸਿੰਘ ਪਾਬਲਾ ਆਰਗੈਨਿਕ ਖੇਤੀ ਕਰਕੇ ਚੋਖਾ ਮੁਨਾਫਾ ਕਮਾ ਰਹੇ ਨੇ। ਇਸ ਵਾਰ ਵੀ ਉਹਨਾਂ ਵੱਲੋਂ ਕਣਕ ਦੀ ਆਰਗੈਨਿਕ ਖੇਤੀ ਕੀਤੀ ਗਈ ਹੈ। ਜਦੋਂ ਸਾਡੀ ਟੀਮ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੀਟਨਾਸ਼ਕ ਦਵਾਈਆਂ ਦੀ ਨਾ ਵਰਤੋਂ ਕਰਕੇ, ਆਰਗੈਨਿਕ ਖੇਤੀ ਕਰਕੇ ਇਨਸਾਨ ਨੂੰ ਫਸਲ ਉਗਾਉਣੀ ਚਾਹੀਦੀ ਹੈ, ਕਿਉਂਕਿ ਕੀਟਨਾਸ਼ਕ ਦਵਾਈਆਂ ਸਾਡੇ ਸਿਹਤ ਤੇ ਅਸਰ ਪਾਉਂਦੀਆਂ ਨੇ ਅਤੇ ਸਾਡੀ ਸਿਹਤ ਨੂੰ ਖਰਾਬ ਕਰਦੀਆਂ ਨੇ। ਤਾਂ ਆਰਗੈਨਿਕ ਜੋ ਕਿ ਸਬਜ਼ੀਆਂ, ਫਲ, ਫਰੂਟ ਜਾਂ ਫਿਰ ਫਸਲਾਂ ਉਗਾਉਣ ਦੇ ਨਾਲ ਕੋਈ ਵੀ ਸਿਹਤ ਨੂੰ ਨੁਕਸਾਨ ਨਹੀਂ ਹੁੰਦਾ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਆਰਗੈਨਿਕ ਖਾਦ ਵੀ ਬਣਾਉਂਦੇ ਹਾਂ, ਜੇ ਕੋਈ ਕਿਸੇ ਕਿਸਾਨ ਨੂੰ ਲੋੜ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਜੋ ਕਿ ਕਣਕ ਦਾ ਝਾੜ ਭਾਵੇਂ ਘੱਟ ਹੋਇਆ ਹੈ, ਪਰ ਆਰਗੈਨਿਕ ਲੋਕਾਂ ਦੀ ਜਿਹੜੀ ਕਣਕ ਹੈ ਉਹ ਪਸੰਦ ਬਣੀ ਹੈ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸੁੱਚਾ ਸਿੰਘ ਪਾਬਲਾ।
ਸਰ, ਤੁਹਾਡੇ ਵੱਲੋਂ ਆਰਗੈਨਿਕ ਖੇਤੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਆਰਗੈਨਿਕ ਖੇਤੀ ਨੂੰ ਕਰਦੇ ਨੂੰ ਮੈਨੂੰ 10 ਸਾਲ ਹੋ ਗਏ ਆ ਤੇ ਪਹਿਲਾਂ ਮੈਂ ਆਰਡਰ ਉਹ ਕਰਦਾ ਸੀਗਾ ਤੇ ਲੇਕਿਨ ਜੋ ਆਰਗੈਨਿਕ ਖੇਤੀ ਹੈ, ਇਹਦੇ ਵਿੱਚ ਬੜਾ ਸਵਾਦ ਹੈ। ਫਸਲ ਨੂੰ ਜਿਹੜੀ ਕਣਕ ਆ ਉਹ ਵੀ ਅੱਛੀ ਆ, ਬਾਕੀ ਸਾਰੀ ਹੀ ਫਸਲ ਆ, ਆਰਗੈਨਿਕ ਦਾ ਆਪਣਾ ਹੀ ਮਜ਼ਾ ਹੈ, ਉਹ ਕਰਕੇ ਮੈਨੂੰ ਸਕੂਨ ਹੈ।
ਕਿੰਨੇ ਕਿੱਲੇ ਦੀ ਖੇਤੀ ਤੁਸੀਂ ਆਰਗੈਨਿਕ ਕਰ ਰਹੇ ਹੋ?
ਦੇਖੋ ਜੀ, ਮੈਂ ਇਹਦੇ ਵਿੱਚ ਕਿਹਾ 27 ਕਿੱਲਿਆਂ ਦੀ ਮੈਂ ਆਰਗੈਨਿਕ ਖੇਤੀ ਕਰਦਾ।
ਕੋਈ ਝਾੜ ਦਾ ਵੀ ਫਰਕ ਪੈਂਦਾ ਹੈ?
ਹਾਂਜੀ, ਇਹਦਾ ਝਾੜ ਦਾ ਫਰਕ ਹੈਗਾ। ਉਹ ਦੂਈ ਤਾਂ ਨਿਕਲ ਆਉਂਦੀ 20-22 ਕੁਇੰਟਲ, ਇਹ ਨਿਕਲਦੀ ਆ 13-14। ਝਾੜ ਦਾ ਬਹੁਤ ਫਰਕ ਆ।
ਕੋਈ ਰੇਟ ਦਾ ਵੀ ਫਰਕ ਹੈਗਾ ਜੀ ਇਹਦਾ ਕੋਈ?
ਹਾਂਜੀ, ਰੇਟ ਦਾ ਫਰਕ ਹੈ ਜੀ। ਤੇ ਅਸੀਂ ਤਕਰੀਬਨ 3500 ਰੁਪਏ ਉਰੇ ਦਿੰਦੇ ਹਾਂ, ਚੰਡੀਗੜ੍ਹ ਤਾਂ 4000 ਵੀ ਦੇ ਦਿੰਦੇ ਹਾਂ, ਕਿਉਂਕਿ ਇਹਦੇ ਪਰ ਖਰਚ, ਝਾੜ ਘੱਟ ਆ, ਖਰਚਾ ਜ਼ਿਆਦਾ।
ਜਿਹੜੀਆਂ ਖਾਦਾਂ ਇਹ 'ਚ ਪਾਈਆਂ ਜਾਂਦੀਆਂ, ਤੁਸੀਂ ਆਪ ਤਿਆਰ ਕਰਦੇ ਹੋ ਕਿ ਕਿਤੇ ਬਾਹਰੋਂ ਮੰਗਾਉਂਦੇ ਹੋ ਜੀ?
ਨਹੀਂ, ਆਮ ਤੌਰ ਤੇ ਜੀ ਆਪਣੀਆਂ ਆਪ ਤਿਆਰ ਕਰਦੇ, ਕੁਝ ਸਾਨੂੰ ਪੰਜਾਬ ਐਗਰੋ ਵੀ ਦਿੰਦੀ ਆ।
ਕਿਸੇ ਕੰਪਨੀ ਨਾਲ ਵੀ ਤੁਹਾਡਾ ਸਮਝੌਤਾ ਹੈ?
ਕੰਪਨੀ ਨਾਲ ਤਾਂ ਨਹੀਂ, ਆਪਣਾ ਪੰਜਾਬ ਐਗਰੋ ਨਾਲ ਹੀ ਆ ਸਮਝੌਤਾ ਜੋ ਹੈਗਾ।
ਜਿਹੜੀਆਂ ਖਾਦਾਂ ਤੁਸੀਂ ਆਪ ਤਿਆਰ ਕਰਦੇ ਹੋ, ਇਸ ਤੋਂ ਇਲਾਵਾ ਕੋਈ ਹੋਰ ਵੀ ਦਵਾਈਆਂ ਪਾਈਆਂ ਜਾਂਦੀਆਂ ਜੀ?
ਦਵਾਈਆਂ ਉਹੀ ਦਿੰਦੀ ਜੀ, ਪੰਜਾਬ ਐਗਰੋ ਵਾਲੇ ਦਿੰਦੇ ਸੈਂਟਰ ਵੱਲੋਂ।
ਵੀ ਇਸ ਟਾਈਮ ਐਤਕੀ ਕਿੰਨਾ ਝਾੜ ਨਿਕਲਿਆ ਜੀ ਤੁਹਾਡਾ ਤਕਰੀਬਨ, ਜਿਹੜੇ ਤੁਸੀਂ 27-28 ਕਿੱਲੇ ਕੀਤੇ ਆ?
ਹਾਂ, ਉਹੀ ਨਿਕਲਿਆ ਜੀ 15 ਕੁ ਦੇ, ਔਸਤਨ 15 ਨਿਕਲਿਆ।
ਤੇ ਜਿਹੜੀ ਕਣਕ ਤੁਹਾਡੀ, ਤੁਸੀਂ ਮੰਡੀ ਵੇਚ ਕੇ ਆਉਂਦੇ ਹੋ ਜਿਹੜੀ ਇਹ ਕਿ ਤੁਹਾਡੇ ਕੋਲ ਕੋਈ ਘਰੇ ਵੀ ਲੈ ਕੇ ਜਾਂਦੇ ਆ?
ਨਹੀਂ ਜਨਾਬ, ਸਾਡੀ ਜਿਹੜੀ ਆ ਕਿ 80% ਤਾਂ ਸਾਡੀ ਉਰੇ ਹੀ ਵਿਕ ਗਈ।
ਇਸ ਤੋਂ ਇਲਾਵਾ ਕੋਈ ਹੋਰ ਵੀ ਖੇਤੀ ਕੀਤੀ ਜਾਂਦੀ ਹੈ ਵੀ ਆਰਗੈਨਿਕ?
ਖੇਤੀ ਤਾਂ ਸਾਰੀ ਆਰਗੈਨਿਕ ਹੋਈ ਆਪਣੀ, ਪਪੂਲਰ ਵੀ ਆਰਗੈਨਿਕ ਵਿੱਚ ਹੀ ਆਉਂਦੇ, ਜੇ ਅਸੀਂ ਜ਼ਮੀਨ 'ਚ ਪਾਉਣਾ ਹੀ ਕੁਛ ਨਹੀਂ ਹੈਗਾ, ਸਾਰੀ ਖੇਤੀ ਆਰਗੈਨਿਕ ਹੋ ਗਈ ਆ, ਕਿਉਂਕਿ ਸਾਡੇ ਦੋ ਯੂਨਿਟ ਲੱਗੇ ਹੋਏ ਵਰਮੀ ਕੰਪੋਸਟ ਦੇ।
ਜਿਸ ਤਰ੍ਹਾਂ ਦੇਖਿਆ ਵੀ ਤੁਹਾਡੇ ਖੇਤਾਂ ਦੇ ਵਿੱਚ ਪਪੂਲਰ ਵੀ ਲੱਗੇ ਹੋਏ ਨੇ, ਪਪੂਲਰਾਂ ਨਾਲ ਕੋਈ ਝਾੜ ਦਾ ਕੋਈ ਫਰਕ ਪੈਂਦਾ ਹੈ ਜਾਂ ਕੋਈ ਘੱਟ ਵੱਧ ਕੋਈ?
ਨਹੀਂ, ਪੈਂਦਾ ਫਰਕ, ਪਪੂਲਰ ਨਾਲ ਫਰਕ ਜ਼ਰੂਰ ਪੈਂਦਾ।
ਕਿਉਂਕਿ ਇੱਕ ਤਾਂ ਉਹਦੀ 2-2 ਫੁੱਟ ਜਗ੍ਹਾ ਘੇਰੇ ਹੀ ਪਹਿਲਾਂ ਤਾਂ ਕਿੰਨਾ ਹੋ ਗਿਆ ਕਿੱਲੇ ਦਾ, ਕਿੰਨੇ ਫੁੱਟ ਘਟ ਗਈ ਆ। ਉਸ ਤੋਂ ਇਲਾਵਾ ਛੌਰਾ ਵੀ ਕਰ ਦਿੰਦੇ ਆ, ਫਰਕ ਪੈਂਦਾ।
ਕੋਈ ਇੱਥੇ ਤੁਸੀਂ ਜਿੱਦਾਂ ਆਰਗੈਨਿਕ ਖਾਦ ਤੇ ਪਾ ਹੀ ਰਹੇ ਹੋ, ਇਸ ਤੋਂ ਇਲਾਵਾ ਕੋਈ ਦਵਾਈਆਂ ਦਵੂਈਆਂ ਜਾਂ ਕੋਈ ਹੋਰ ਕੀਟਨਾਸ਼ਕ ਦਵਾਈਆਂ ਤਾਂ ਨਹੀਂ ਪਾਉਂਦੀਆਂ ਪਾਈਆਂ?
ਨਹੀਂ, ਕੀਟਨਾਸ਼ਕ ਕੋਈ ਨਹੀਂ ਪਾਉਂਦੇ, ਨਾ ਕੋਈ ਡਾਇਆ ਪਾਉਂਦੇ ਆ, ਨਾ ਕੋਈ ਉਹ, ਅਸੀਂ ਕੁਛ ਨਹੀਂ ਪਾਉਂਦੇ ਹੈਗੇ। ਜਿਹੜੀ ਵੀ ਪਾਉਂਦੇ ਆ ਅਸੀਂ, ਉਹ ਸਾਨੂੰ ਪੰਜਾਬ ਐਗਰੋ ਦਿੰਦੀ ਆ ਵਾਇਆ ਸੈਂਟਰ ਗੌਰਮੈਂਟ।
ਜਿਹੜੀ ਖਾਦ ਬਣਾਈ ਜਾਂਦੀ ਆਰਗੈਨਿਕ ਖਾਦ, ਕਿਹੜੀ ਖਾਦ ਪਾਈ ਜਾਂਦੀ ਹੈ ਤੁਹਾਡੇ ਵੱਲੋਂ?
ਅਸੀਂ ਵਰਮੀ ਕੰਪੋਸਟ ਪਾਉਂਦੇ ਦੱਬ ਕੇ।
ਇਹ ਤੁਹਾਡੇ ਵੱਲੋਂ ਆਪ ਬਣਾਈ ਜਾਂਦੀ ਹੈ?
ਸਾਰੀ ਆਪ ਬਣਦੀ ਆ। ਇੱਥੇ ਤੱਕ ਕਿ ਮੇਰੇ ਤਾਂ ਸੇਲ ਬਹੁਤ ਆ, ਮਿਲਟਰੀ ਤੱਕ ਜਾਂਦੀ।
ਤੁਹਾਡੇ ਵੱਲੋਂ ਆਰਗੈਨਿਕ ਜਿਹੜੀ ਖਾਦ ਬਣਾਈ ਜਾਂਦੀ, ਉਹ ਵੇਚੀ ਵੀ ਜਾਂਦੀ ਹੈ?
ਹਾਂ, ਜ਼ਿਆਦਾ ਵਿਕਦੀ ਹੋ ਜੇ, ਇੰਨੀ ਥੋੜੀ ਪਾ ਲਾਂਗੇ ਅਸੀਂ, ਤਾਂ ਬੜਾ ਝੁੰਟ ਹੈ।
ਡੰਗਰ ਡੁੰਗਰ ਵੀ ਜਿਹੜੇ ਰੱਖੇ ਹੋਏ ਆ ਕੋਈ ਤੁਸੀਂ, ਜਿਹੜੇ ਵੀ ਤੁਹਾਡੇ ਕੋਲ ਖਾਦ ਤਿਆਰ ਕੀਤੀ ਜਾਂਦੀ ਹੈ?
ਡੰਗਰ ਹੈਗੇ ਸੀ ਜੀ ਮੇਰੇ ਕੋਲ, 50-60 ਡੰਗਰ ਸੀਗੇ, ਲੇਕਿਨ ਇਸ ਟਾਈਮ ਡੰਗਰ ਨਹੀਂ ਹੈਗੇ, ਕਿਉਂਕਿ ਡੰਗਰਾਂ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਜ਼ਿਆਦਾ ਹੈ, ਨੌਕਰਾਂ ਦੀ ਵੀ ਹੈਗੀ ਆ ਤੇ ਦੂਜੀ ਸੰਭਾਲ ਸੰਭਾਲ ਦੀ ਜ਼ਿਆਦਾ ਪ੍ਰੋਬਲਮ ਆ। ਇਸ ਕਰਕੇ ਮੈਂ ਗੋਹਾ ਕੰਟਰੈਕਟ ਕਰਿਆ ਵਾ, ਗੋਬਰ ਮੈਂ ਮੁੱਲ ਲੈਂਦਾ।
ਜਿਹੜੇ ਕਿਸਾਨ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਦੇ ਨੇ, ਉਹ ਕੀ ਕਿਸਾਨਾਂ ਨੂੰ ਕੀ ਮੈਸੇਜ ਦੇਣਾ?
ਕਿਸਾਨਾਂ ਨੂੰ ਇਹੀ ਮੈਸੇਜ ਹੈ ਜੀ ਵੀ ਦੇਖੋ, ਹਰ ਕੋਈ ਬੰਦਾ ਮਤਲਬ ਆਪਣੀ ਆਪਣੀ ਸੋਚ ਆ। ਅੱਜ ਕੱਲ੍ਹ ਲੋਕੀ ਕੰਮ ਕਰਕੇ ਰਾਜੀ ਨਹੀਂ ਹੈਗੇ, ਕਿਉਂਕਿ ਕੰਮ ਬਹੁਤ ਕਰਨਾ ਪੈਂਦਾ ਇਹਦੇ 'ਚ। ਦੂਆ ਅਗਲਾ ਕਹਿੰਦਾ ਵੀ ਚਲੋ ਮਾਰੋ ਚੱਕ ਕੇ ਦਵਾਈ ਪਾਸੇ। ਇਹਦੇ 'ਚ ਬਹੁਤ ਦੇਖਭਾਲ ਕਰਨੀ ਪੈਂਦੀ ਹੈ। ਮੈਂ ਤਾਂ ਇਹੀ ਕਹੂੰਗਾ ਵੀ ਜਿੰਨਾ ਵੀ ਇਹਨਾਂ ਚੀਜ਼ਾਂ ਤੇ ਬਚਿਆ ਜਾਵੇ, ਦਵਾਈਆਂ ਤੇ, ਚੰਗੀ ਗੱਲ ਆ, ਸਿਹਤ ਵਾਸਤੇ ਵੀ ਚੰਗੀ ਆ, ਆਮ ਜਨਤਾ ਨੂੰ ਵੀ ਇਹਦੇ ਨਾਲ ਫਾਇਦਾ ਹੁੰਦਾ, ਸਿਹਤ ਨੂੰ ਬੜਾ ਫਾਇਦਾ। ਆਰਗੈਨਿਕ ਵੱਲ ਆਉਣਾ ਚਾਹੀਦਾ।
ਜੇ ਆਰਗੈਨਿਕ ਤੁਸੀਂ ਖੇਤੀ ਕਰ ਰਹੇ ਹੋ, ਉਹ ਜਿਹੜੀ ਕਣਕ ਆ, ਉਹਦੇ ਕੋਈ ਖਾਣ ਦਾ ਕੋਈ ਸਵਾਦ ਦਾ ਫਰਕ ਵੀ ਹੈ?
ਬਿਲਕੁਲ ਸਵਾਦ ਦਾ ਫਰਕ ਆ ਜੀ, ਬਿਲਕੁਲ ਫਰਕ ਆ। ਸਰੀਰ ਨੂੰ ਬਿਮਾਰੀਆਂ ਲੱਗਣੀਆਂ ਘੱਟ ਜਾਂਦੀਆਂ।
ਜੇ ਕਿਸੇ ਕਿਸਾਨ ਨੇ ਤੁਹਾਡੇ ਕੋਲ ਆਰਗੈਨਿਕ ਖਾਦ ਜਾਂ ਆਰਗੈਨਿਕ ਕਣਕ ਖਰੀਦਣੀ ਹੋਏ, ਕਿੱਥੇ ਕੀ ਸੰਪਰਕ ਨੰਬਰ ਹੈ ਜੀ ਤੁਹਾਡਾ?
ਦੇਖੋ ਜੀ, ਅਗਰ ਕਿਸੇ ਨੇ ਖਾਦ ਲੈਣੀ ਆ, ਖਾਦ ਵੀ ਹਰ ਟਾਈਮ ਹਾਜ਼ਰ ਆ। ਅਗਰ ਕਣਕ ਲੈਣੀ ਆ ਆਰਗੈਨਿਕ, ਉਹ ਵੀ ਹਾਜ਼ਰ ਆ। ਮੇਰਾ ਨੰਬਰ ਹੈਗਾ 9915106398। ਹਰ ਟਾਈਮ ਮਤਲਬ ਕਿ ਫਾਰਮ ਤੇ ਇਹ ਹਾਜ਼ਰ ਆ। ਦੋਨੇ ਚੀਜ਼ਾਂ ਹਾਈ ਲੈਵਲ ਤੇ ਆ ਖਾਦ ਔਰ ਵੈਰੀ ਗੁੱਡ ਕੁਆਲਿਟੀ ਆ। ਇਹੀ ਜਿਹੀ ਕੁਆਲਿਟੀ ਇੰਡੀਆ 'ਚ ਨਹੀਂ ਹੈ। ਮੈਂ ਹਰ ਕਿਸਾਨ ਨੂੰ, ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੇ ਵੱਧ ਆਰਗੈਨਿਕ ਵੱਲ ਆਓ ਤੇ ਆਰਗੈਨਿਕ ਤੁਸੀਂ ਆਪਣਾ ਵਰਮੀ ਕੰਪੋਸਟ ਖਾਦ ਪਾਓ। ਸਰ, ਮਤਲਬ ਮੈਂ ਮੈਸੇਜ ਦੇ ਰਿਹਾ ਵੀ ਬਹੁਤ ਹੀ ਅੱਛੀ ਖਾਦ ਹੈ, ਬਹੁਤ ਅੱਛੀ ਕਣਕ ਆ, ਇਸ ਦੇ ਵੱਲ ਵੱਧ ਤੇ ਵੱਧ ਕਿਸਾਨ ਭਰਾ ਜੁੜਨ ਔਰ ਕਰਨ ਇਹ ਕੰਮ।